ਓ ਬੰਦ ਕਰ ਦੇ।
ਆ ਗਏ, ਬਸ ਛੇਤੀ ਆ ਗਏ।
ਓਏ ਠੀਕ ਹੈ ਨਾ ਹੁਣ ਫੇਡ ਫੂਡ ਜਾਂ? ਠੀਕ ਹੈ ਨਾ ਹੁਣ ਫੇਡ?
ਵਧੀਆ, ਵਧੀਆ, ਓਕੇ।
ਓਕੇ ਕਰ, ਕੱਢਾਂ ਹੁਣ ਇਹਦਾ ਬਾਊਂਸ?
ਇਹਦਾ, ਹਾਂ। ਨਹੀਂ, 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 ਇਹ ਇੱਕ ਮਿੰਟ, ਇੱਕ ਦੀ ਚੈੱਕ ਕਰਨੀ ਸੀਗੀ।
ਹਾਂਜੀ ਦੋਸਤੋ, ਇਹ ਕਿੰਨੀ ਕੁ ਖਬਰ ਸੱਚ ਆ ਤੇ ਕਿੰਨੀ ਕੁ ਝੂਠ ਆ ਕਿ BAROTA ਗਾਣਾ ਜਿਹੜਾ ਕਿ 30 ਤਰੀਕ ਨੂੰ ਰਿਲੀਜ਼ ਹੋਣਾ ਸੀਗਾ, ਉਹਨੂੰ ਅੱਜ ਰਿਲੀਜ਼ ਕਰਨ ਜਾ ਰਿਹਾ। 6 ਵਜੇ ਸ਼ਾਮਾਂ ਨੂੰ ਗਾਣਾ ਰਿਲੀਜ਼ ਹੋਣਾ ਹੈ, ਪਰ ਉਸ ਤੋਂ ਪਹਿਲਾਂ ਕਿ THE KIDD ਨੇ ਜਿਹੜਾ ਕਿ ਗਾਣਾ ਸੀਗਾ ਉਹ ਲੀਕ ਕਰ ਦਿੱਤਾ ਆ। ਜਿਹੜੀ ਅਸੀਂ ਤੁਹਾਨੂੰ ਵੀਡੀਓ ਦਿਖਾਈ ਏ, ਅੱਧੀ ਵੀਡੀਓ ਆ, ਪੂਰੀ ਵੀਡੀਓ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਪਰ ਤੁਹਾਨੂੰ ਉਸ ਤੋਂ ਪਹਿਲਾਂ ਇਹ ਦੱਸਦੇ ਹਾਂ ਕਿ ਜਦੋਂ THE KIDD ਇਸ ਗਾਣੇ ਨੂੰ ਮਿਊਜ਼ਿਕ ਦੇ ਰਿਹਾ ਸੀਗਾ, ਆਪਣੀ ਜਿਹੜੇ ਕਹਿ ਸਕਦੇ ਸਟੂਡੀਓ ਦੇ ਵਿੱਚ ਸੀਗਾ, ਇਹ ਗਾਣੇ ਨੂੰ ਤਿਆਰ ਕਰ ਰਿਹਾ ਸੀਗਾ ਤੇ SIDHU ਮੂਸੇਵਾਲੇ ਦੇ ਯਾਰ ਵੀ ਉਦੋਂ ਉਸ ਦੇ ਲਾਗੇ ਖਲੋਤੇ ਹੁੰਦੇ ਨੇ, ਜਿਹੜੇ ਕਿ ਇਹ ਵੀਡੀਓ ਬਣਾਉਂਦੇ ਨੇ। ਤੇ ਜਦੋਂ THE KIDD ਪੂਰਾ ਗਾਣਾ ਤਿਆਰ ਕਰ ਲੈਂਦਾ, ਉਸ ਤੋਂ ਬਾਅਦ ਉਹਨੂੰ ਪਲੇ ਕਰਕੇ ਦੇਖਦਾ ਹੈ ਤੇ SIDHU ਮੂਸੇਵਾਲੇ ਦੇ ਇੱਕ ਯਾਰ ਵੱਲੋਂ ਕਹਿ ਸਕਦੇ ਹਾਂ ਜਾਂ THE KIDD ਦਾ ਕੋਈ ਦੋਸਤ ਸੀਗਾ ਜਿਹੜਾ ਉਹਦੇ ਲਾਗੇ ਖਲੋਤਾ ਸੀਗਾ, ਉਹਦੇ ਵੱਲੋਂ ਇੱਕ ਵੀਡੀਓ ਬਣਾਈ ਜਾਂਦੀ ਹੈ, ਜਿਹੜੀ ਵੀਡੀਓ ਅਸੀਂ ਤੁਹਾਨੂੰ ਦਿਖਾਈ ਆ। ਤੇ ਉਹ ਵੀਡੀਓ ਨੂੰ ਤੁਸੀਂ ਗੌਰ ਨਾਲ ਦੇਖੋਗੇ ਤੇ ਤਿੰਨ ਚਾਰ ਲਾਈਨਾਂ ਜਿਹੜੀਆਂ ਕਿ SIDHU ਮੂਸੇਵਾਲੇ ਦੇ ਗਾਣੇ ਦੀਆਂ ਇਹਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੀਆਂ ਆ। ਜੇਕਰ ਤੁਸੀਂ ਉਹ ਵੀਡੀਓ ਧਿਆਨ ਦੇ ਨਾਲ ਨਹੀਂ ਦੇਖੀ ਜਾਂ ਨਹੀਂ ਸੁਣੀ ਤੇ ਆਪਾਂ ਤੁਹਾਨੂੰ ਫੇਰ ਦੁਬਾਰਾ ਉਹ ਵੀਡੀਓ ਦਿਖਾਉਂਦੇ ਹਾਂ ਅਤੇ ਫੇਰ ਤੁਹਾਨੂੰ ਦੱਸਦੇ ਹਾਂ ਕਿ ਪੂਰਾ ਗਾਣਾ ਤੁਹਾਨੂੰ ਕਿੱਥੇ ਮਿਲੇਗਾ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖ ਕੇ ਜਾਇਓ ਤੇ ਦੇਖੋ ਇੱਕ ਵਾਰ ਫੇਰ ਜਿਹੜੀ ਕਿ ਵੀਡੀਓ ਅਸੀਂ ਚਲਾਉਣ ਲੱਗੇ ਹਾਂ THE KIDD ਦੀ, ਜਿਹੜੀ ਕਿ THE KIDD ਦੇ ਸਟੂਡੀਓ ਦੇ ਵਿੱਚ ਰਿਕਾਰਡ ਹੋਈ ਆ ਤੇ ਕਾਫੀ ਜਾਣਿਆਂ ਵੱਲੋਂ ਇਹ ਵੀਡੀਓ ਜਿਹੜੀ ਕਿ ਉਹ ਦੇਖੀ ਵੀ ਜਾ ਚੁੱਕੀ ਆ। ਆਓ ਸੁਣਦੇ ਹਾਂ ਉਸ ਵੀਡੀਓ ਨੂੰ।
ਓ ਬੰਦ ਕਰ ਦੇ।
ਆ ਗਏ, ਬਸ ਛੇਤੀ ਆ ਗਏ।
ਓਏ ਠੀਕ ਹੈ ਨਾ ਹੁਣ ਫੇਡ ਫੂਡ ਜਾਂ? ਠੀਕ ਹੈ ਨਾ ਹੁਣ ਫੇਡ?
ਵਧੀਆ, ਵਧੀਆ, ਓਕੇ।
ਓਕੇ ਕਰ, ਕੱਢਾਂ ਹੁਣ ਇਹਦਾ ਬਾਊਂਸ?
ਇਹਦਾ, ਹਾਂ। ਨਹੀਂ, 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 ਇਹ ਇੱਕ ਮਿੰਟ, ਇੱਕ ਦੀ ਚੈੱਕ ਕਰਨੀ ਸੀਗੀ।
ਜੀ ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਫੇਰ ਇੱਕ ਵਾਰ ਦੁਬਾਰਾ ਦਿਖਾਈ ਆ, ਜਿਹਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਪਹਿਲਾਂ ਸ਼ੁਰੂ ਦੇ ਵਿੱਚ ਹੀ ਵੀਡੀਓ ਸਟਾਰਟ ਹੁੰਦੀ ਆ, ਉਸੇ ਵਕਤ ਜਿਹੜਾ ਵੀਡੀਓ ਬਣਾਉਣ ਵਾਲਾ ਵਿਅਕਤੀ ਹੁੰਦਾ ਆ, ਜਾਂ ਅਸੀਂ ਕਹਿ ਸਕਦੇ ਹਾਂ THE KIDD ਦਾ ਦੋਸਤ ਜਾਂ SIDHU ਦਾ ਦੋਸਤ, ਉਹਦੇ ਵੱਲੋਂ ਕਿਹਾ ਜਾਂਦਾ ਕਿ ਬੰਦ ਕਰ ਦੇ ਤੇ ਕੈਮਰਾ ਪਰੇ ਵੱਲ ਨੂੰ ਲੈ ਆਂਦਾ, ਜਿਹੜੀ ਕਿ ਨਾ ਉਹ ਰਿਕਾਰਡਿੰਗ ਹੋ ਸਕੇ, ਕਿਉਂਕਿ ਇਹ ਬਲੇਮ ਆ ਜਾਣਾ ਸੀਗਾ THE KIDD ਦੇ ਉੱਤੇ ਵੀ ਇਹਨੇ ਗਾਣਾ ਜਿਹੜਾ ਕਿ ਉਹ ਲੀਕ ਕਰ ਦਿੱਤਾ ਆ। THE KIDD ਬਸ ਆਪਣਾ ਮਿਊਜ਼ਿਕ ਜਿਹੜਾ ਕਿ ਉਹਦੇ ਵਿੱਚ ਪਲੇ ਕਰਦਾ ਹੈ ਤੇ ਤਿੰਨ ਚਾਰ ਲਾਈਨਾਂ ਯਾਨੀ ਕਿ ਗਾਣੇ ਦੀਆਂ ਸੁਣਨ ਨੂੰ ਮਿਲਦੀਆਂ ਆ। ਬਾਕੀ 6 ਵਜੇ ਜਿਹੜਾ ਕਿ ਪੂਰਾ ਗਾਣਾ ਸਾਡੇ ਸਾਹਮਣੇ ਨਿਕਲ ਕੇ ਆ ਜਾਏਗਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਤੁਹਾਡੇ ਵਾਸਤੇ ਇੱਦਾਂ ਦੀਆਂ ਨਵੀਆਂ ਅਪਡੇਟਾਂ ਲੈ ਕੇ ਅਸੀਂ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਅਪਡੇਟ ਦੇ ਵਿੱਚ, ਇੱਕ ਆਪਣੀ ਨਵੀਂ ਵੀਡੀਓ ਦੇ ਨਾਲ।